ਤੁਹਾਨੂੰ ਯਾਦ ਹੋਏਗਾ, ਚੂਹੇ ਸੀ ਬਹੁਤ ਸਾਰੇ ਇੱਥੇ। ਪਹਿਲਾਂ ਚੂਹੇ ਖਤਮ ਕੀਤੇ, ਫਿਰ ਬਿਲਡਿੰਗ ਠੀਕ ਕੀਤੀ, ਆਪਰੇਸ਼ਨ ਥੀਏਟਰ ਤੁਹਾਡੇ ਜਿਹੜੇ ਹੈਗੇ ਆ ਲੇਟੈਸਟ ਬਣਵਾਏ, ਬਹੁਤ ਸਾਰੀਆਂ ਇੰਪਰੂਵਮੈਂਟਸ ਹੋਈਆਂ। ਤੇ ਤੁਹਾਡੇ ਮੈਨੂੰ ਬੰਦੇ ਕਹਿੰਦੇ ਹੁੰਦੇ ਸੀ ਵੀ ਇਹ ਰੈਫਰਲ ਸੈਂਟਰ ਹੈ ਜੀ ਇਹ। ਹੁਣ ਤੁਹਾਡਾ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਜੀ 75 ਬੈੱਡਡ, ਤੁਹਾਡੀ ਜਿਹੜੀ ਬੈਸਟ ਪੋਸੀਬਲ ਜਿਹੜੀ ਐਮਰਜੈਂਸੀ ਕੇਅਰਸ ਹੋਣਗੀਆਂ। ਤੇ ਸਾਡੇ ਜਿਹੜੇ ਦੋਨੋਂ ਹੀ ਐਸਐਮਓ ਨਵੇਂ ਆਏ ਆ, ਯੰਗ ਹੈ ਔਰ ਡਾਇਨਾਮਿਕ ਹੈ, ਔਰ ਸਾਡੇ ਨਾਲ ਇੱਕ ਆਈਏਐਸ ਅਫਸਰ ਹੈ ਜਿਹੜੇ ਅੰਡਰ ਟ੍ਰੇਨਿੰਗ ਹੈ ਪ੍ਰਗਤੀ, ਇਹ ਵੀ ਯੰਗ ਹੈ, ਡਾਇਨਾਮਿਕ ਹੈ। ਜਿਹੜਾ ਯੰਗ ਬੰਦਾ ਹੁੰਦਾ, he is for change. ਔਰ ਸਾਡੇ ਮੈਡੀਸਨ 'ਚ ਕਹਿੰਦੇ ਆ, "Change is the only constant." ਇਹਦਾ ਮਤਲਬ ਇਹ ਹੈ ਵੀ ਜਾਂ ਤਾਂ ਤੁਸੀਂ ਉੱਪਰ ਜਾ ਰਹੇ ਹੋ, ਇੰਪਰੂਵ ਕਰ ਰਹੇ ਹੋ, ਤੇ ਜਾਂ ਤੁਸੀਂ ਨੀਚੇ ਜਾ ਰਹੇ ਹੋ, ਤੁਸੀਂ ਮਤਲਬ ਜਿਹੜਾ ਹੈਗਾ ਉਹ ਡਿਟੀਰੀਓਰੇਟ ਕਰ ਰਹੇ ਹੋ। ਇਹ ਡਾਕਟਰਸ ਵਾਸਤੇ ਔਰ ਨਰਸਸ ਵਾਸਤੇ, ਮੈਡੀਕਲ ਵਾਸਤੇ ਜਿਹੜੀ ਇਹ ਗੱਲ ਮੈਨੂੰ ਬਿਲਕੁਲ ਸਹੀ ਲੱਗਦੀ ਹੈ ਵੀ change is the only constant. ਤੁਸੀਂ ਜੇ ਕਹੋ ਵੀ ਮੈਂ ਹੁਣ ਜੋ ਸਿੱਖਣਾ ਸੀ ਸਿੱਖ ਲਿਆ, ਮੈਂ ਹੋਰ ਨਹੀਂ ਸਿੱਖਣਾ ਜਾਂ ਹੋਰ ਕੋਈ ਇੰਪਰੂਵਮੈਂਟ ਨਹੀਂ ਹੋ ਸਕਦੀ, ਇਹ ਗੱਲ ਨਹੀਂ ਹੁੰਦੀ ਕਦੇ ਵੀ। ਤੇ ਮੇਰੇ ਖਿਆਲ ਤੁਸੀਂ ਵੀ ਇਸ ਗੱਲ ਨਾਲ ਤਾਂ ਸਹਿਮਤ ਹੋਵੋਗੇ ਕਿ ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ ਸਟਰਕਚਰ ਦੇ ਵਿੱਚ, ਇਕਵਿਪਮੈਂਟ ਦੇ ਵਿੱਚ, ਔਰ ਜਿਹੜਾ ਮਾਈਂਡ ਸੈਟ ਆ ਲੋਕਾਂ ਦਾ ਉਹ ਚੇਂਜ ਹੋ ਰਿਹਾ। ਸਾਡੇ ਜਿਵੇਂ ਐਸਐਮਓਜ਼ ਨਾਲ ਬੈਠ ਕੇ ਅਸੀਂ ਇਹਨਾਂ ਨੂੰ ਇੱਕ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ, ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਯੂਨੀਵਰਸਲ ਹੈਲਥ ਕੇਅਰ, ਉਹਦੇ ਵਾਸਤੇ 10 ਲੱਖ ਦਾ ਅਸੀਂ ਬੀਮਾ ਵੀ ਦੇਣ ਜਾ ਰਹੇ ਹਾਂ ਇਸੇ ਸਾਲ ਦੇ ਵਿੱਚ, 31 ਦਸੰਬਰ ਤੋਂ ਪਹਿਲਾਂ ਪਹਿਲਾਂ। ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਸਕੀਮ ਰੋਲ ਆਊਟ ਹੋ ਜਾਏਗੀ। ਇਹਦੇ ਨਾਲ ਇਹ ਸੈਕੰਡਰੀ ਕੇਅਰ ਹੈ, ਡਿਸਟ੍ਰਿਕਟ ਹਸਪੀਟਲ, ਔਰ ਇਹਦੇ ਨਾਲ ਇੱਕ ਨੈਟਵਰਕ ਹੈ, ਤੁਹਾਡੇ 6 ਕਮਿਊਨਿਟੀ ਹੈਲਥ ਸੈਂਟਰਸ ਹੈ ਜਿਹਨਾਂ ਨੂੰ ਅਸੀਂ ਰਿਵਾਈਵ ਕਰ ਰਹੇ ਹਾਂ। ਔਰ ਅੱਜ ਮੈਂ ਦੁਰਾਹੇ ਜਾ ਕੇ ਆਇਆ, ਬਹੁਤ ਸਾਰੇ ਸਾਡੇ ਕੋਲੇ ਸੀਐਚਸੀਜ਼ ਹੈਗੇ ਆ ਜਿਹਦੇ 'ਚ 23 ਜ਼ਿਲ੍ਹਾ ਹਸਪਤਾਲ ਔਰ 41 ਜਿਹੜੇ ਸਾਡੇ ਕੋਲੇ ਸਬ ਡਿਵੀਜ਼ਨ ਹਸਪੀਟਲ ਹੈ 41, ਤੇ ਬਾਕੀ ਅਸੀਂ ਜਿਹੜੇ ਹੈਗੇ ਆ 67, 70 ਦੇ ਕਰੀਬ ਸਾਡੇ ਜਿਹੜੇ ਹੈਗੇ ਆ ਉਹ ਕਮਿਊਨਿਟੀ ਹੈਲਥ ਸੈਂਟਰ। ਇਹ ਅਸੀਂ ਤਕਰੀਬਨ ਤਕਰੀਬਨ 140 ਜਿਹੜੀਆਂ ਹੈਗੀਆਂ ਸੰਸਥਾ ਲਈਆਂ ਜਿੱਥੇ ਅਸੀਂ 24 ਘੰਟੇ ਐਮਰਜੈਂਸੀ ਹੋਏਗੀ, ਡਿਲੀਵਰੀਜ਼ ਹੋਣਗੀਆਂ। ਔਰ ਇਹਦੇ ਵਿੱਚੋਂ ਟੂ ਸਟਾਰਟ ਵਿਦ ਜਿਹੜੇ ਸਾਡੇ 23 ਜ਼ਿਲ੍ਹਾ ਹਸਪਤਾਲ ਔਰ 41 ਜਿਹੜੇ ਹੈਗੇ ਆ ਸਬ ਡਿਵੀਜ਼ਨ ਹਸਪੀਟਲਸ ਵੀ ਘੱਟੋ ਘੱਟ ਇਹਨਾਂ ਦੇ ਵਿੱਚ 65, 70 ਦੇ ਵਿੱਚ, 80 ਦੇ ਵਿੱਚ ਸਿਜ਼ੇਰੀਅਨ ਸੈਕਸ਼ਨ ਹੋਣਾ ਚਾਹੀਦਾ ਔਰ ਐਮਰਜੈਂਸੀ ਸਾਰਿਆਂ 'ਚ ਹੋਣੀ ਚਾਹੀਦੀ 140 ਦੇ ਵਿੱਚ। ਸੋ ਇਹ ਏਮ ਲੈ ਕੇ ਚੱਲੇ ਆ। ਉਹਦੇ ਵਿੱਚ ਅਸੀਂ ਜਿਹੜਾ ਜਿਵੇਂ ਬਿਲਡਿੰਗ ਦੇ ਵਿੱਚ ਫਾਇਰ ਸੇਫਟੀ ਵੀ ਹੋਣੀ ਚਾਹੀਦੀ ਆ, ਉਹਦੇ 'ਚ ਬਿਜਲੀ ਦੀ ਸਪਲਾਈ ਅਨਇੰਟਰਪਟਡ ਹੋਣੀ ਚਾਹੀਦੀ ਆ, ਜਨਰੇਟਰ ਦੀ ਬੈਕਅਪ ਅਨਇੰਟਰਪਟਡ ਹੋਣੀ ਚਾਹੀਦੀ ਆ ਔਰ ਹੌਟਲਾਈਨ ਕਨੈਕਸ਼ਨ ਸਾਰੇ ਅਸੀਂ ਕਰਾ ਰਹੇ ਹਾਂ। ਇੱਕ ਦੋ ਰਹਿ ਗਏ ਆ, ਬਾਕੀ ਸਾਰੇ ਸਬ ਡਿਵੀਜ਼ਨ ਹਸਪੀਟਲ ਤੱਕ, ਸੀਐਚਸੀਜ਼ ਤੱਕ ਜਿਹੜੇ ਹੈਗੇ ਆ, ਸਾਰਿਆਂ ਦੇ ਵਿੱਚ ਬਿਜਲੀ ਦਾ ਹੌਟਲਾਈਨ ਕਨੈਕਸ਼ਨ। ਸੋ ਇਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਕਰ ਰਹੇ ਹਾਂ। ਤੇ ਜਿਹੜੇ ਸਾਡੇ ਇਹ ਵਾਲੇ ਹਸਪਤਾਲ ਆ ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ, ਡਿਸਟ੍ਰਿਕਟ, ਸਬ ਡਿਵੀਜ਼ਨ ਤੇ ਸੀਐਚਸੀਜ਼, ਇਹਨਾਂ ਦੇ ਵਿੱਚ ਪਹਿਲਾਂ ਦਵਾਈਆਂ ਮਿਲਦੀਆਂ ਨਹੀਂ ਸੀ।
ਹੁਣ ਤਕਰੀਬਨ 350 ਦਵਾਈਆਂ ਜਿਹੜੀਆਂ ਹੈਗੀਆਂ, ਉਹ ਜਿਹਨੂੰ ਅਸੀਂ ਅਸੈਂਸ਼ੀਅਲ ਡਰੱਗ ਲਿਸਟ, ਜਿਹੜੀਆਂ ਕਿ ਜ਼ਰੂਰੀ ਹੈ, ਉਹ ਸਾਡੇ ਵੇਅਰ ਹਾਊਸਸ ਵਿੱਚ ਅਵੇਲੇਬਲ ਹੈ ਔਰ ਇਹਨਾਂ ਨੂੰ ਸਾਰੀਆਂ ਅਵੇਲੇਬਲ ਹੈ। ਈਵਨ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੇ ਹੈਗੇ ਆ 47 ਟੈਸਟ ਹੁੰਦੇ ਆ, ਜਿਹਦੇ ਵਿੱਚ ਡੈਂਗੀ ਦਾ ਟੈਸਟ ਵੀ ਹੋ ਰਿਹਾ ਔਰ ਹੈਪੇਟਾਈਟਸ ਦਾ ਟੈਸਟ ਹੋ ਰਿਹਾ, ਕਾਲੇ ਪੀਲੀਏ ਦਾ, ਔਰ ਇਸੇ ਤਰ੍ਹਾਂ HIV AIDS ਦਾ ਟੈਸਟ ਤੱਕ ਹੋ ਰਿਹਾ। ਬਾਕੀ ਰੂਟੀਨ ਦੇ ਜਿਹੜੇ ਹੈਗੇ ਆ ਹੁੰਦੇ ਹੀ ਆ ਸਾਰੇ।
ਸਰ, ਆਮ ਆਦਮੀ ਪਾਰਟੀ ਦਾ ਜਿਹੜਾ ਮੋਟਿਵ ਸੀਗਾ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਇਹ ਸਵਾਸਥ ਸੇਵਾਵਾਂ ਜਿਹੜੀਆਂ ਦਰੁਸਤ ਕੀਤੀ ਜਾਣਗੀਆਂ ਔਰ ਲੋਕਾਂ ਨੂੰ ਹਰੇਕ ਤਰੀਕੇ ਨਾਲ ਮਿਲਣਗੀਆਂ, ਇਹ ਵਾਅਦਾ ਪੂਰਾ ਹੋਇਆ?
ਮੈਨੂੰ ਲੱਗਦਾ ਜੀ ਵੀ ਅਸੀਂ ਜਿਵੇਂ ਸਾਡਾ ਇਹ 10 ਲੱਖ ਦੀ ਸਕੀਮ ਹੋ ਜਾਂਦੀ ਆ, ਇਹਦੇ ਨਾਲ ਤੁਸੀਂ ਮੈਨੂੰ ਪੂਰੇ ਦੇਸ਼ ਵਿੱਚ ਦੱਸ ਦਿਓ ਵੀ ਜੇ ਕਿਤੇ ਵੀ ਕਿਸੇ ਵੀ ਡਿਵੈਲਪਿੰਗ ਕੰਟਰੀ 'ਚ, ਈਵਨ ਡਿਵੈਲਪ ਕੰਟਰੀ ਦੇ ਵਿੱਚ ਜਿਹੜੇ ਬੰਦੇ ਕੈਨੇਡਾ ਤੋਂ ਆਉਂਦੇ ਆ, ਕਹਿੰਦੇ ਜਿੰਨੀਆਂ ਵਧੀਆ ਸਹੂਲਤਾਂ ਤੁਸੀਂ ਇੱਥੇ ਦੇ ਰਹੇ ਹੋ, ਕੈਨੇਡਾ ਦੇ ਵਿੱਚ ਅਵੇਲੇਬਲ ਨਹੀਂ ਆ। ਸੋ ਸਾਡਾ ਨੈਰੋਬੀ ਦੇ ਵਿੱਚ ਇੱਕ ਸੈਮੀਨਾਰ ਵੀ ਹੋਇਆ ਸੀਗਾ। ਮੈਂ ਇਹਦੇ ਬਾਰੇ ਬੋਸਟ ਨਹੀਂ ਕਰਦਾ, it's a work in progress. ਜਿਵੇਂ ਅਸੀਂ ਬਹੁਤ ਸਾਰਾ ਕੁਛ ਕੀਤਾ, ਜਿਵੇਂ ਅਸੀਂ ਡਾਕਟਰਸ ਹੈਗੇ ਆ ਭਰਤੀ ਕੀਤੇ 1400, 1000 ਨਰਸਸ ਦੀ ਭਰਤੀ ਚੱਲਦੀ ਹੈ, 400, 450 ਇਸ ਮਹੀਨੇ ਆ ਜਾਣਗੀਆਂ, ਕੁਛ ਅਗਲੇ ਮਹੀਨੇ 'ਚ ਆ ਜਾਣਗੀਆਂ। ਸਿਕਿਉਰਿਟੀ ਗਾਰਡਸ ਰੱਖੇ ਆ, ਡਾਕਟਰਸ ਨੂੰ ਸਪੈਸ਼ਲ ਜਿਹੜਾ ਇਨਸੈਂਟਿਵ ਦਿੱਤਾ 5, 10, 15 ਦਾ। ਹੁਣ ਅਸੀਂ ਜਿਹੜੇ ਰਿਟਾਇਰਡ ਡਾਕਟਰ ਹੁੰਦੇ ਸੀ, ਜਿਹੜੇ ਜਿਹੜੇ ਸਪੈਸ਼ਲਿਸਟ ਹੈਗੇ ਆ, ਲੇਕਿਨ ਉਹਨਾਂ ਨੂੰ ਜਿਹੜਾ ਹੈਗਾ ਉਹ ਮਤਲਬ ਉਹ ਰਿਟਾਇਰ ਹੋ ਗਏ, ਬਟ ਉਹ ਕੰਮ ਕਰਦੇ ਆ, ਚਾਹੇ ਉਹ ਸਜ਼ੇਰੀਅਨ ਕਰਦੇ ਆ ਜਾਂ ਆਈ ਸਰਜਰੀ ਕਰਦੇ ਆ ਜਾਂ ਲੈਪਰੋ ਜਿਹੜੀ ਤੁਹਾਡੀ ਐਂਡੋਸਕੋਪਿਕ ਸਰਜਰੀ ਜਾਂ ਲੈਪਰੋਸਕੋਪਿਕ ਸਰਜਰੀ ਕਰਦੇ ਆ। ਸੋ ਅਸੀਂ ਉਹਨਾਂ ਨੂੰ 65 ਸਾਲ ਤੱਕ ਉਹਨਾਂ ਨੂੰ ਅਸੀਂ ਰੀਐਮਪਲੋਏ ਕਰਾਂਗੇ ਉਹਨਾਂ ਨੂੰ। ਇਹਦੇ ਨਾਲ ਨਾਲ ਅਸੀਂ ਇੱਕ ਹੋਰ ਕੀਤਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਆਮ ਆਦਮੀ ਕਲੀਨਿਕ, ਅਸੀਂ ਇੰਪੈਨਲਮੈਂਟ ਮੋਡ ਲੈ ਕੇ ਆ ਰਹੇ ਹਾਂ ਕਿ ਜਿਹੜੇ ਸਾਡੇ ਜਿਵੇਂ ਲੁਧਿਆਣੇ ਦੇ ਵੀ ਤੁਹਾਡੇ ਕੋਲ ਮੈਡੀਕਲ ਸਪੈਸ਼ਲਿਸਟ ਨਹੀਂ ਆ, ਜਿਹੜੇ ਯੰਗ ਬੰਦੇ ਹੋਣਗੇ, ਅਸੀਂ ਕਹਾਂਗੇ ਸਾਨੂੰ ਤੁਸੀਂ 3 ਘੰਟੇ ਘੱਟੋ ਘੱਟ ਇੱਥੇ ਲਗਾਉਣੇ ਆ, ਆਪਣੀ OPD ਕਰਨੀ ਆ ਤੁਸੀਂ ਅਤੇ ਐਮਰਜੈਂਸੀ ਅਟੈਂਡ ਕਰਨੀ ਆ। ਸੋ ਇਹ ਅਸੀਂ ਉਹਦੇ ਵਾਸਤੇ ਵੀ ਇੰਪੈਨਲਮੈਂਟ ਮੋਡ ਹੈ ਸਾਡਾ ਮਕਸਦ ਇਹ ਆ ਵੀ ਡਾਕਟਰ ਅਸੀਂ ਦੇ ਦਿੱਤੇ, ਨਰਸਸ ਦੇ ਦਿੱਤੀਆਂ, ਬੇਸਿਕ ਜਿਹੜੀ ਹੈਗੀ ਆ ਮੈਡੀਕਲ ਕੇਅਰ ਹੋ ਗਈ। ਹੁਣ ਜਿਹੜੀ ਸਪੈਸ਼ਲਾਈਜ਼ਡ ਕੇਅਰ ਹੈ, ਉਹਦੇ ਵਾਸਤੇ ਅਸੀਂ ਇੱਕ ਨਵੀਂ ਸਕੀਮ ਲੈ ਕੇ ਆ ਰਹੇ ਹਾਂ।
ਸਰ, ਕੇਂਦਰ ਦੀਆਂ ਜਿਹੜੀਆਂ ਸਕੀਮਾਂ ਵਾ, ਬੀਜੇਪੀ ਦਾ ਕਹਿਣਾ ਕਿ ਕੇਂਦਰ ਦੀਆਂ ਸਕੀਮਾਂ ਜ਼ਿਆਦਾਤਰ ਹੈਗੀਆਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਲੋਕਾਂ ਨੂੰ ਪਰੋਸ ਰਹੀ ਆ ਆਪਣਾ ਨਾਮ ਲਗਾ ਕੇ।
ਚਲੋ ਤੁਸੀਂ ਜੇ ਉਹਨਾਂ ਨੂੰ ਕਹੋ ਵੀ ਜੇ ਇਹ ਗੱਲ ਹੈ, ਤਾਂ ਮੇਰਾ ਖਿਆਲ ਘੱਟੋ ਘੱਟ ਵੀ ਜਿਹੜੇ ਹੈਗੇ ਆ 15-16 ਰਾਜਾਂ ਦੇ ਵਿੱਚ ਜਾਂ ਯੂਨੀਅਨ ਟੈਰੀਟਰੀਜ਼ ਦੇ ਵਿੱਚ ਡਬਲ ਇੰਜਨ ਸਰਕਾਰ ਹੈ, ਟ੍ਰਿਪਲ ਇੰਜਨ ਸਰਕਾਰ ਹੈ। ਤੁਸੀਂ ਇਹ ਦੇਖ ਲਓ ਵੀ ਜਿਹੜੀ ਗੱਲ ਅਸੀਂ ਦੇ ਰਹੇ ਹਾਂ, ਜਿੰਨੀ ਕਵਰੇਜ ਅਸੀਂ ਦੇ ਰਹੇ ਹਾਂ, ਚਾਹੇ ਯੋਗਾ ਤੋਂ ਲੈ ਕੇ ਪ੍ਰਾਇਮਰੀ ਕੇਅਰ ਦੇ ਵਿੱਚ ਆਮ ਆਦਮੀ ਕਲੀਨਿਕ ਤੋਂ ਲੈ ਕੇ ਸੈਕੰਡਰੀ ਕੇਅਰ ਦੇ ਵਿੱਚ universal availability of drugs, free diagnostic ਔਰ ਸਬਸਿਡਾਈਜ਼ਡ ਡਾਇਗਨੋਸਟਿਕਸ ਔਰ ਸਰਜਰੀਜ਼, ਇਸੇ ਤਰ੍ਹਾਂ ਟਰਸ਼ਰੀ ਕੇਅਰ ਦੇ ਵਿੱਚ ਹੱਬ ਐਂਡ ਸਪੋਕ ਦੇ ਵਿੱਚ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ ਹਾਰਟ ਅਟੈਕ ਦੇ ਪੇਸ਼ੈਂਟਸ ਲਈ ਔਰ ਜਿਹੜਾ ਸਟ੍ਰੋਕ ਦੇ ਪੇਸ਼ੈਂਟਸ ਲਈ, ਜਿਹੜਾ ਬ੍ਰੇਨ ਸਟ੍ਰੋਕ ਵਾਸਤੇ ਆ। ਮੈਨੂੰ ਕੋਈ ਇੱਕ ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਖੋਜੀ ਪੱਤਰਕਾਰ ਬਣੋ, ਯੈਲੋ ਜਰਨਲਿਜ਼ਮ ਸ਼ਾਇਦ ਉਹਨੂੰ ਕਹਿੰਦੇ ਹੁੰਦੇ ਸੀ, ਤੁਸੀਂ ਖੋਜੀ ਪੱਤਰਕਾਰ ਬਣੋ, ਤੁਸੀਂ ਮੈਨੂੰ ਦੱਸ ਦਿਓ ਵੀ ਬੀਜੇਪੀ ਦੇ ਡਬਲ ਇੰਜਨ ਵਾਲੀ ਸਰਕਾਰ ਦੇ ਵਿੱਚ ਕਿਹੜੇ ਸਟੇਟ ਵਿੱਚ ਇਸ ਤੋਂ ਵਧੀਆ ਸਰਵਿਸਿਜ਼ ਦੇ ਰਹੇ? ਇੱਕ ਦੱਸ ਦਿਓ ਮੈਨੂੰ ਪਲੀਜ਼।
ਤੇ ਸਰ, ਇੱਕ ਡੋਪ ਟੈਸਟ ਨੂੰ ਲੈ ਕੇ।
ਹਾਂਜੀ, ਉਹਦੀ ਸਾਰੀ ਪ੍ਰੋਸੈਸ ਜਿਹੜੀ ਹੈਗੀ ਆ, ਸਾਡੇ ਐਸਐਮਓ ਸਾਹਿਬ ਨੇ, ਡਾਕਟਰ ਅਖਿਲੇਸ਼ ਨੇ ਔਰ ਡਾਕਟਰ ਸਾਹਿਬ ਨੇ ਜਿਹੜਾ ਹੈਗਾ ਆਪਣੇ ਅਮਨ ਜੀ ਨੇ, ਇਹਨਾਂ ਨੇ ਉਹਦੀ ਸਾਰੀ ਪ੍ਰੋਸੈਸ ਸਾਰੀ ਟਰਾਂਸਪੇਰੈਂਟ ਕਰਤੀ ਹੈ। ਤੁਸੀਂ ਦੇਖ ਲਿਆ, ਉੱਥੇ ਜਿਹੜੇ ਬੰਦੇ ਦੀ ਫਾਈਲ ਹੋਏਗਾ ਉਹੀ ਆਏਗਾ। ਨਾਲ ਦੀ ਨਾਲ ਸਾਰਾ ਡਾਟਾ ਅਸੀਂ ਜਿੰਨੀ ਸਾਡੀ ਇਹਨੂੰ ਅਸੀਂ ਜਿਹੜਾ ਹੈਗਾ ਨਾ ਜੀ ਈ ਸਰਵਿਸ ਵੀ ਸਾਰਾ ਅਸੀਂ ਜਿਹੜਾ ਹੈਗਾ ਔਨਲਾਈਨ ਹੈ ਸਾਡਾ ਸਾਰਾ ਸਿਸਟਮ। ਚਾਹੇ ਅਸੀਂ ਕੋਈ ਨਸ਼ੇ ਦੀਆਂ ਗੋਲੀਆਂ ਦੇਣੀਆਂ, ਡੋਪ ਟੈਸਟ ਹੋਣਾ, ਉਹ ਪੁਲਿਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਨਾਲ ਦੀ ਚੱਲ ਜਾਊਗੀ ਵੀ ਅੱਜ ਆਹ ਬੰਦੇ ਆਏ ਆ। ਇੱਥੇ ਹੀ ਸਾਰਾ ਕੁਝ ਹੋਣਾ ਉਹਨਾਂ ਦਾ, ਡਾਕਟਰ ਨੇ ਇੱਥੇ ਆਉਣਾ, ਉਹਨਾਂ ਨੇ ਕਿਤੇ ਨਹੀਂ ਜਾਣਾ ਜੀ। ਕੋਈ ਹੇਰਾ ਫੇਰੀ ਦਾ ਸਕੋਪ ਨਹੀਂ ਹੈ। ਉਹ ਪੁਲਿਸ ਨੂੰ ਇਨਫੋਰਮੇਸ਼ਨ ਚੱਲ ਜਾਏਗੀ ਵੀ ਅੱਜ ਇੰਨੇ ਬੰਦਿਆਂ ਦੇ ਇਹਨਾਂ ਦਾ ਡੋਪ ਟੈਸਟ ਹੋ ਗਿਆ ਤੇ ਆਹ ਇਹਨਾਂ ਦਾ ਰਿਜ਼ਲਟਸ ਹੈ। ਵੈਸੇ ਵੀ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਹੈ, ਉਹਨਾਂ ਵਿੱਚ ਅਸੀਂ WhatsApp 'ਤੇ ਕਰਤਾ ਵੀ ਜਿਹੜਾ ਪੇਸ਼ੈਂਟਸ ਹੈ, ਸਾਰੀ ਇਨਫੋਰਮੇਸ਼ਨ ਉਹਨੂੰ ਚਲੀ ਜਾਂਦੀ ਹੈ ਉਹਦੀ। ਇਸੇ ਤਰ੍ਹਾਂ ਅਸੀਂ ਮੈਡੀਕਲ ਕਾਲਜ ਦੇ ਵਿੱਚ ਮੈਂ ਸ਼ੁਰੂ ਕਰਕੇ ਆਇਆ ਹਾਂ ਸਾਰਾ ਪਟਿਆਲੇ ਤੋਂ। ਅਸੀਂ ਸਾਰੀਆਂ ਜਿੰਨੀਆਂ ਸਾਡੀਆਂ ਹੈਲਥ ਸਰਵਿਸਿਜ਼ ਹੈ, ਸਾਰੀ ਇਨਫੋਰਮੇਸ਼ਨ ਜਿਹੜੀ ਆਨਲਾਈਨ ਹੋਏਗੀ, ਪੇਸ਼ੈਂਟ ਨਾਲ ਸ਼ੇਅਰ ਹੋਏਗੀ। ਹਾਂ, ਜਿਹੜੀ ਇਨਫੋਰਮੇਸ਼ਨ ਲੋਕਾਂ ਨਾਲ ਨਹੀਂ ਸ਼ੇਅਰ ਕੀਤੀ ਜਾ ਸਕਦੀ ਜਾਂ ਪੁਲਿਸ ਨਾਲ ਨਹੀਂ ਸ਼ੇਅਰ ਕੀਤੀ ਜਾ ਸਕਦੀ without patient's consent, that's about the medical condition of the person. Suppose ਕਿਸੇ ਨੂੰ ਕੋਈ HIV AIDS positive ਹੈ, ਤਾਂ ਅਸੀਂ ਉਹਦੀ ਕਾਉਂਸਲਿੰਗ ਕਰਕੇ, ਉਹਦਾ ਇੱਕ ਪ੍ਰੋਟੋਕਾਲ ਹੈ ਸਾਡਾ, ਜਾਂ ਹੋਰ ਕੋਈ ਕਿਸੇ ਨੂੰ ਕੈਂਸਰ ਹੋ ਗਿਆ ਸੀ, ਅਗਲੇ ਨੂੰ ਦੱਸ ਦੇਣੀ, ਅਗਲਾ ਜਾ ਕੇ ਸੁਸਾਈਡ ਕਰ ਲਏਗਾ ਜੀ, ਕੁਝ ਹੋਰ ਕਰ ਲਏਗਾ ਤੇ ਆਪਣੇ ਆਪ ਨੂੰ ਹਾਰਮ ਕਰਨ ਦੀ ਕੋਸ਼ਿਸ਼ ਕਰੇਗਾ। ਸੋ ਉਹਦੇ ਵਿੱਚ ਜਿਹੜੀ ਹੈਗੀ ਇਨਫੋਰਮੇਸ਼ਨ, ਉਹਦਾ ਐਜ਼ ਪਰ ਲਾ ਅਸੀਂ ਸਿਰਫ ਸਿਰਫ ਆਨਰੇਬਲ ਕੋਰਟਸ ਨੂੰ ਦੇ ਸਕਦੇ ਹਾਂ ਔਨ there specific instructions. ਉਹ ਪਬਲਿਕ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਬਾਕੀ ਜਿਹੜੀ ਜਿੱਥੇ ਵੀ ਸਾਨੂੰ ਹੈਗਾ, we will make it totally transparent.
Sir, dengue ਨੂੰ ਲੈ ਕੇ?
ਸਰ, ਡੇਂਗੂ ਨੂੰ ਲੈ ਕੇ ਕੀ ਸਿਚੁਏਸ਼ਨ ਹੈ ਪੰਜਾਬ ਦੇ?
ਦੇਖੋ, ਡੈਂਗੀ ਦੇ ਨਾਲ ਜੇ ਮੈਂ ਗੱਲ ਕਰਾਂ ਵੀ ਸਾਡੀ ਬਹੁਤ ਅੱਛੀ ਸਿਚੁਏਸ਼ਨ ਸੀ ਔਰ ਅਸੀਂ ਇਹ ਪਹਿਲੀ ਵਾਰੀ ਹੈ ਕਿ ਅਸੀਂ ਜਿਹੜੇ ਤੁਹਾਡੇ ਪਹਿਲਾਂ ਸਾਡੇ ਕੋਲੇ 1200 ਬਰੀਡਿੰਗ ਚੈੱਕਰ ਕਹਿੰਦੇ ਆ ਉਹਨਾਂ ਨੂੰ, ਉਹ ਜਾ ਕੇ ਚੈੱਕ ਕਰਦੇ ਸੀ। 1200 ਬੰਦੇ ਕਿੰਨਾ ਚੈੱਕ ਕਰਨਗੇ? ਅਸੀਂ 20,000 ਆਸ਼ਾ ਵਰਕਰਸ, ਉਹਨਾਂ ਨੂੰ ਬਰੀਡਿੰਗ ਚੈੱਕਰ ਦੀ ਜਿਹੜੀ ਹੈਗੀ ਟ੍ਰੇਨਿੰਗ ਦਿੱਤੀ ਆ ਤੇ 36,000 ਨਰਸਿੰਗ ਸਟੂਡੈਂਟ ਨੂੰ ਅਸੀਂ ਟ੍ਰੇਨਿੰਗ ਦਿੱਤੀ ਆ ਤੇ ਅਸੀਂ ਹੁਣ ਘਰ ਘਰ ਜਾ ਕੇ ਕਰਦੇ ਆ। ਇਹਦੇ ਚ ਬੇਸਿਕਲੀ ਇਸ਼ੂ ਸੈਨੀਟੇਸ਼ਨ ਦਾ ਹੈਗਾ। ਪਿਛਲੇ 1.5 ਮਹੀਨੇ ਤੋਂ ਕੇਸ ਵਧੇ ਆ ਸਾਡੇ ਜੀ, which is a matter of concern. ਉਹਦੇ ਚ ਲੁਧਿਆਣਾ ਵੀ ਸੀ, ਉਹਦੇ ਚ ਮੇਰਾ ਆਪਣਾ ਹੋਮ ਡਿਸਟ੍ਰਿਕਟ ਪਟਿਆਲਾ ਵੀ ਸੀ, ਉਹਦੇ ਚ ਫਾਜ਼ਿਲਕਾ ਵੀ ਸੀ ਔਰ ਇਸ ਵਾਰੀ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਔਰ ਜਿਹੜਾ ਹੁਣ ਬਸ 10-15 ਦਿਨ ਦੇ ਵਿੱਚ ਹੁਣ ਉਹਦੇ ਘਟਣੇ ਸ਼ੁਰੂ ਹੋ ਗਿਆ ਕੇਸਸ ਆਲਰੇਡੀ। 10-15 ਦਿਨ ਦੇ ਵਿੱਚ ਡੈਂਗੀ ਦਾ ਜਿਹੜਾ ਹੈਗਾ ਪ੍ਰਕੋਪ ਓਵਰ ਹੋ ਜਾਏਗਾ। ਤੇ ਇਸ ਵਾਰੀ ਸਾਡਾ ਜਿਹੜੇ ਕੇਸਸ ਹੈ, ਮੈਂ 2023 'ਚ ਹੜ੍ਹ ਆਏ ਸੀ, ਲੇਕਿਨ ਉਹ ਲਗਾਤਾਰ ਬਾਰਿਸ਼ਾਂ ਨਹੀਂ ਹੋਈ ਸੀ 4 ਮਹੀਨੇ। ਇਸ ਵਾਰੀ ਉਸ ਤੋਂ ਕਿਤੇ ਜ਼ਿਆਦਾ ਬਾਰਿਸ਼ਾਂ ਹੋਈਆਂ, ਉਹਦੇ ਨਾਲੋਂ ਸਾਡੇ 60-70% ਘੱਟ ਹੈ ਜੀ ਸਾਡੇ ਕੇਸਸ। ਤੇ ਫਿਰ ਵੀ ਸਾਡੀਆਂ ਜਿਹੜੀਆਂ ਡੈਥਸ ਹੈਗੀਆਂ, ਹੁਣ ਰੀਸੈਂਟਲੀ ਤਿੰਨ ਜਾਂ ਚਾਰ ਡੈਥਸ ਕਨਫਰਮ ਹੋਈਆਂ ਡੈਂਗੀ ਕਰਕੇ, ਜਿਹਨੂੰ ਡੈਂਗੀ ਸ਼ੌਕ ਸਿੰਡਰੋਮ ਕਹਿੰਦੇ ਆ, ਜਿਹੜੇ ਕਿ ਅਸੀਂ ਉਹਨਾਂ ਦੀ ਮੋਨੀਟਰਿੰਗ ਕਰ ਰਹੇ ਹਾਂ। ਜਿੱਥੇ ਵੀ ਡੈਂਗੀ ਦਾ ਕੇਸ ਹੈ, ਉਹਦੇ ਵਿੱਚ ਰੈਗੂਲਰਲੀ ਮੇਰਾ ਸਟਾਫ ਚੰਡੀਗੜ੍ਹ ਤੋਂ ਬੈਠ ਕੇ ਉਹਨਾਂ ਨੂੰ ਕਾਲ ਕਰ ਰਿਹਾ। ਡੇਲੀ ਮੈਂ ਸ਼ਾਮ ਨੂੰ ਇਹਦਾ ਰਿਵਿਊ ਕਰਦਾ ਵੀ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੇ ਕੇਸਸ ਆਏ ਆ। ਉਹਨਾਂ ਸਾਰਿਆਂ ਨੂੰ ਕਾਲ ਜਾਂਦੀ ਆ, ਉਹਨਾਂ ਤੋਂ ਚੈੱਕ ਕੀਤਾ ਜਾਂਦਾ ਵੀ ਤੁਹਾਡੇ ਆਸੇ-ਪਾਸੇ 100 ਘਰਾਂ ਦੇ ਵਿੱਚ ਚੈਕਿੰਗ ਹੋ ਗਈ। 100 ਹਾਊਸ ਨੂੰ ਚੈੱਕ ਕਰਦੇ ਆ। ਲਾਰਵਾ ਜਿਹੜਾ ਹੈਗਾ, ਅਸੀਂ ਉਹ ਲੱਖਾਂ ਘਰਾਂ ਦੇ ਵਿੱਚ ਲੱਭ ਕੇ ਉਹਨੂੰ ਡਿਸਟਰੋਏ ਕਰ ਚੁੱਕੇ ਹਾਂ, ਕੰਟੇਨਰਸ ਦੇ ਵਿੱਚ ਡਿਸਟਰੋਏ ਕਰ ਸਕੇ ਹਾਂ। ਇੱਥੇ ਸਾਨੂੰ ਲੋਕਾਂ ਦੀ ਕੋਆਪਰੇਸ਼ਨ ਦੀ ਲੋੜ ਹੈ, ਮੀਡੀਆ ਦੀ ਕੋਆਪਰੇਸ਼ਨ ਦੀ ਲੋੜ ਹੈ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਪੁਰਾਣਾ ਫਰਿੱਜ ਹੈ, ਉਹਦੇ ਨੀਚੇ ਟਰੇ ਆ, ਉਹਦੇ 'ਚ ਬਰੀਡ ਕਰਦਾ ਹੈ, ਘਰ ਦੇ ਵਿੱਚ ਕਰਦਾ ਹੈ।
ਜਿਹੜਾ ਤੁਹਾਡੇ ਡੈਜ਼ਰਟ ਕੂਲਰ ਹੈ, ਉਹਦੇ 'ਚ ਅੱਜ ਕੱਲ੍ਹ ਮੌਸਮ ਚੇਂਜ ਹੋ ਗਿਆ, ਉਹਦੇ 'ਚ ਪਾਣੀ ਪਾਉਣ ਦੀ ਲੋੜ ਨਹੀਂ, ਉਹਨੂੰ ਸੁਕਾ ਦਿਓ। ਜਿਹੜਾ ਪੰਛੀਆਂ ਲਈ, ਕੁੱਤਿਆਂ ਵਾਸਤੇ, ਮਵੇਸ਼ੀਆਂ ਵਾਸਤੇ ਤੁਸੀਂ ਪਾਣੀ ਬਾਹਰ ਰੱਖ ਦਿਓ ਗਲੀਆਂ ਦੇ ਵਿੱਚ, ਉਹਨੂੰ ਡੋਲ੍ਹ ਦਿਓ, ਦੁਬਾਰਾ ਭਰ ਦਿਓ। ਹਫ਼ਤੇ 'ਚ ਦੋ ਵਾਰੀ ਕਰੋ, ਇੱਕ ਵਾਰੀ ਸ਼ੁੱਕਰਵਾਰ ਨੂੰ ਜ਼ਰੂਰ ਕਰੋ। ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਕੰਪੇਨ ਦਾ ਬਹੁਤ ਅੱਛਾ ਇਫੈਕਟ ਆਇਆ। ਸੋ ਇਹ ਬਹੁਤ ਅੱਛਾ ਜਿਹੜਾ ਹੈਗਾ, ਜੇ ਲੋਕਾਂ ਦੀ ਸਾਨੂੰ ਇੰਨੀ ਕੋਆਪਰੇਸ਼ਨ ਮਿਲ ਜਾਏ। ਔਰ ਜਿਹੜੇ ਲੋਕਲ ਬਾਡੀਜ਼ ਆ, ਉਹਨਾਂ ਨੂੰ ਮੈਂ ਇੱਥੇ ਬੁਲਾਇਆ ਵੀ ਹੈ ਜੀ ਅੱਜ, urban local bodies, rural local bodies, ਉਹਨਾਂ ਦੇ ਨਾਲ ਅਸੀਂ ਕਹਿੰਦੇ ਵੀ ਆਪਣੇ ਸੈਨੀਟੇਸ਼ਨ ਨੂੰ ਇੰਪਰੂਵ ਕਰੋ। ਫਿਊਮੀਗੇਸ਼ਨ ਹੋ ਰਹੀ ਆ, ਤੁਸੀਂ ਦੱਸ ਦਿਓ ਮੈਨੂੰ, ਲੋਕਾਂ ਨੂੰ ਪੁੱਛ ਲਓ, ਮੈਂ ਫੋਨ ਕਰਕੇ ਪੁੱਛਦਾ, ਕਹਿੰਦੇ ਹਾਂ ਜੀ ਧੂਏ ਦੀ ਮਸ਼ੀਨ ਆਈ ਸੀ, ਸਪਰੇਅ ਵੀ ਕਰਕੇ ਗਏ ਆ, ਸਾਨੂੰ ਦੱਸ ਕੇ ਵੀ ਗਏ ਆ, ਫੀਵਰ ਸਰਵੇ ਵੀ ਹੋਇਆ। ਸੋ ਅਸੀਂ ਇੰਟੈਂਸੀਫਾਈਡ ਕੰਪੇਨ ਚਲਾ ਰਹੇ ਹਾਂ ਜੀ, ਸੋ ਉਹਦੇ ਰਿਜ਼ਲਟਸ ਆ ਰਹੇ ਆ, ਅੱਛੇ results.
Okay, thank you sir.